ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਹੋਏ ਹਾਂ ਜੀ Veer Handloom ਤਲਵੰਡੀ ਭਾਈ ਤੋਂ। ਅੱਜ ਸੂਟਸ ਦੀ ਕਲੈਕਸ਼ਨ ਦੇ ਵਿੱਚ ਇੱਕ ਹੈਂਡ ਵਰਕ ਦਾ ਪੀਸ ਲੈ ਕੇ ਆਏ ਹਾਂ ਜੀ, ਬਹੁਤ ਸੋਹਣਾ, ਚੈੱਕ ਕਰੋ ਜੀ। ਅਲਟੀਮੇਟ ਡਿਜ਼ਾਈਨਿੰਗ ਆਈ ਹੈ ਜੀ। ਪ੍ਰੋਪਰ ਹੈਂਡ ਵਰਕ ਦਾ ਸੂਟ ਹੈ ਜੀ। ਸਾਰਾ ਪੈਨਲ ਫਰੰਟ ਦਾ ਚੈੱਕ ਕਰੋ ਜੀ, ਬਹੁਤ ਸੋਹਣਾ ਬਣਿਆ ਹੋਇਆ, ਹੈਂਡ ਦਾ ਕੰਮ ਆ ਸਾਰਾ, ਪ੍ਰੋਪਰ ਘੇਰਾ ਹੈਵੀ। ਕਲੋਜ਼ ਕਰਕੇ ਚੈੱਕ ਕਰਵਾਓ ਜੀ। ਬਹੁਤ ਸੋਹਣੀ ਥੱਲੇ ਲੈਸ ਲੱਗੀ ਹੋਈ ਹੈ ਜੀ। ਸਲੀਵਸ ਦਾ ਵਰਕ ਚੈੱਕ ਕਰੋ। ਦੁਪੱਟਾ ਇਹਦਾ ਇਸ ਤੋਂ ਵੀ ਸੋਹਣਾ ਬਣਾਉਂਦਾ ਜੀ ਸੂਟ ਨੂੰ। ਫੁੱਲ ਢਾਈ ਮੀਟਰ ਲੈਂਥ ਵਾਲਾ ਦੁਪੱਟਾ ਹੈ ਜੀ। ਚੈੱਕ ਕਰੋ ਡਿਜ਼ਾਈਨਿੰਗ ਦੁਪੱਟੇ ਦੀ ਜੀ। ਸਾਰਾ ਹੈਂਡ ਦਾ ਕੰਮ ਜੀ ਦੁਪੱਟੇ ਤੇ ਵੀ ਹੋਇਆ ਹੋਇਆ। ਸਟ੍ਰਾਈਪਸ ਦੇ ਵਿੱਚ ਡਿਜ਼ਾਈਨਿੰਗ ਕੀਤੀ ਹੋਈ ਹੈ। ਸਾਰੇ ਦੁਪੱਟੇ ਤੇ ਵਰਕ ਆਇਆ। ਫੋਰ ਸਾਈਡ ਹੈਂਡ ਵਰਕ ਕੀਤਾ ਹੋਇਆ, ਸਟ੍ਰਾਈਪਸ ਸੈਂਟਰ 'ਚ ਕੀਤੀਆਂ ਹੋਈਆਂ ਜੀ। ਬਹੁਤ ਸੋਹਣਾ ਕਨਸੈਪਟ ਆਇਆ ਜੀ ਕਰਵਾ ਚੌਥ ਤੇ। ਇਹਦੇ ਵਿੱਚ ਕਲਰ ਚੈੱਕ ਕਰੋ, ਪ੍ਰੋਪਰ ਬਲੱਡ ਰੈੱਡ ਕਲਰ ਆਇਆ ਜੀ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਰੰਗ। ਲਓ ਜੀ, ਇੱਕ ਬਿਲਕੁਲ ਲਾਈਟ ਪੀਚ ਰੰਗ ਦੇ ਵਿੱਚ ਆਇਆ, ਬਹੁਤ ਸੋਹਣਾ ਲੱਗਦਾ ਹੈ ਜੀ ਪਾਇਆ ਇਹ ਵੀ। ਇੱਕ ਗੋਲਡਨ ਸ਼ਾਈਨਿੰਗ ਆਂਦੀ ਹੈ ਸੂਟ ਦੇ ਵਿੱਚ। ਬਹੁਤ ਸੋਹਣਾ ਕਨਸੈਪਟ ਆਇਆ ਜੀ, ਤੁਸੀਂ ਟਰਾਈ ਕਰ ਸਕਦੇ ਹੋ। ਇਸ ਤਰ੍ਹਾਂ ਦੀ ਹੋਰ ਵਧੀਆ ਵਧੀਆ ਆਰਟੀਕਲ ਲੈਣ ਵਾਸਤੇ ਵਿਜ਼ਿਟ ਕਰੋ ਜੀ ਲੁਹਾਮਾਂ ਵਾਲਿਆਂ ਦਾ ਸ਼ੋਰੂਮ Veer Handloom ਤਲਵੰਡੀ ਭਾਈ। ਸਤਿ ਸ਼੍ਰੀ ਅਕਾਲ ਜੀ।